ਅੱਜ ਸਾਡੇ ਨਾਲ ਚਰੰਜੀ ਲਾਲ ਕਾਲਾ ਜੀ, ਜਿਹੜੇ ਬਹੁਜਨ ਸਮਾਜ ਪਾਰਟੀ ਵੱਲੋਂ ਇਸ ਵਾਰ ਇਲੈਕਸ਼ਨ ਜਿਹੜਾ ਹੋਇਆ ਤੇ ਉਹਨਾਂ ਵਿੱਚੋਂ ਬੜੀ ਵੱਡੀ ਲੀਡ ਦੇ ਨਾਲ ਇਹ ਜਿਹੜੇ ਜਿੱਤਿਆ, ਉਹ ਆਓ ਇਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ। ਚਰੰਜੀ ਲਾਲ ਕਾਲਾ ਜੀ, ਜਿੱਦਾਂ ਤੁਸੀਂ ਅਹ, ਬਹੁਜਨ ਸਮਾਜ ਪਾਰਟੀ ਵੱਲੋਂ ਫਗਵਾੜੇ ਦੇ ਪ੍ਰਧਾਨ ਵੀ ਆ ਔਰ ਤੁਸੀਂ ਜਿਹੜਾ ਇਹ ਇਲੈਕਸ਼ਨ ਬੜੀ ਵੱਡੀ ਲੀਡ ਦੇ ਨਾਲ ਜਿੱਤਿਆ, ਹਨਾ, ਕੀ ਕਹਿਣਾ ਚਾਹੁੰਦੇ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ?
ਹਾਂਜੀ। ਹਾਂਜੀ। ਜੈ ਭੀਮ, ਜੈ ਭਾਰਤ। ਇਹ ਵੱਡੀ ਲੀਡ ਮੇਰੇ ਸਾਥੀਆਂ ਨੇ, ਜਿਹੜੀ ਟੀਮ ਸੀ, ਉਹਨਾਂ ਨੇ ਵੀ ਬਹੁਤ ਵੱਡਾ ਕੰਮ ਕੀਤਾ। ਬਾਕੀ ਮੈਂ ਸਾਰੇ ਵੋਟਰ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਵੱਡੀ ਲੀਡ ਤੇ ਪੰਜ ਸੌ ਛੇ ਵੋਟਾਂ ਦੀ ਲੀਡ ਤੇ ਮੈਨੂੰ ਜਿਤਾਇਆ, ਤੇ ਮੈਂ ਪਾਰਟੀ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਿਵਾਜਿਆ ਇਸ ਚੌਂਤੀ ਨੰਬਰ ਵਾਰਡ ਤੋਂ।
ਨੇਤਾ ਜੀ, ਤੁਸੀਂ ਜਿੱਦਾਂ ਜਿੱਤਿਆ ਬੜੀ ਲੀਡ ਦੇ ਨਾਲ, ਸਾਡੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਜੀ ਜਿਹੜਾ ਆ, ਉਹਨਾਂ ਨੇ ਬੜੀ ਮਿਹਨਤ ਕੀਤੀ ਪੰਜਾਬ ਦੇ ਵਿੱਚ, ਹਨਾ, ਤੇ ਜਿਹੜਾ ਲੋਕਾਂ ਦੇ ਵਿੱਚ ਵੀ ਉਤਸ਼ਾਹ ਆਇਆ, ਹਨਾ, ਲੋਕਾਂ ਪ੍ਰਤੀ ਜਿੱਦਾਂ ਲੋਕਾਂ ਨੇ ਵਿਸ਼ਵਾਸ ਕੀਤਾ ਔਰ ਲੋਕਾਂ ਵਿੱਚ ਉਭਾਰ ਆਇਆ ਇੱਕ, ਹਨਾ, ਤੇ ਉਹ ਕਿੰਨਾ ਕੁ ਅਸਰ ਸਮਝਦੇ ਆ ਤੁਸੀਂ?
ਹਾਂਜੀ। ਹਾਂਜੀ, ਹਾਂਜੀ। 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 ਸਾਡੇ ਲਈ ਤਾਂ ਬਹੁਤ ਵੱਡਾ ਉਭਾਰ ਆਇਆ, ਕਿਉਂਕਿ ਕਰੀਮਪੁਰੀ ਆਉਣ ਨਾਲ ਪੰਜਾਬ ਦੇ ਵਿੱਚ ਵੀ ਤੇ ਸਾਡੀ ਸੀਟ ਤੇ ਵੀ ਬਹੁਤ ਵੱਡਾ ਪ੍ਰਭਾਵ ਆਇਆ, ਕਿਉਂਕਿ ਜਿਸ ਟਾਈਮ ਇੱਥੇ ਸਾਡੇ ਨਗਰ ਦੇ ਵਿੱਚ ਆਏ ਤੇ ਲੋਕਾਂ ਨੇ ਬਹੁਤ ਉਤਸ਼ਾਹ ਸੀ ਬਈ ਇਹ ਸੀਟ ਅਸੀਂ ਜਾਣੀ ਕਿ ਗ- ਜਿੱਤੀ ਆ, ਪਹਿਲਾਂ ਹੀ ਕਹਿ ਦਿੱਤਾ ਸੀ ਵੀ ਇਹ ਜਿੱਤ ਲਈ ਆ।
ਲੋਕਾਂ ਨੇ ਪਹਿਲਾਂ ਹੀ ਵਿਸ਼ਵਾਸ ਕਰ ਲਿਆ ਸੀ।
ਵਿਸ਼ਵਾਸ ਕਰ ਲਿਆ।
ਕਹਿਣ ਦਾ ਮਤਲਬ ਆ ਕਿ ਜ- ਅਹ ਕਰੀਮਪੁਰੀ ਸਾਹਿਬ ਦੇ ਆਉਣ ਦੇ ਨਾਲ ਲੋਕਾਂ ਦੇ ਵਿੱਚ ਉਤਸ਼ਾਹ ਪੈਦਾ ਹੋ ਗਿਆ, ਜਿਹੜੇ ਨਿਰਾਸ਼ ਵੀ ਸੀ ਉਹ ਵੀ ਇਕੱਠੇ ਹੋਏ, ਹਨਾ, ਤੇ ਮਤਲਬ ਪੂਰੇ ਪੰਜਾਬ ਦੇ ਵਿੱਚ ਇਸ ਚੀਜ਼ ਦਾ ਕਾਫੀ ਅਸਰ ਪਿਆ, ਹਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਿੱਦਾਂ ਤੁਹਾਡੇ ਹੁਣ ਵਾਰਡ ਦੇ ਵਿੱਚ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਤੇ ਤੁਸੀਂ ਕਿਹੜੇ ਕਿਹੜੇ ਕੰਮ ਆ ਜਿਹੜੇ ਤੁਹਾਡੇ ਵਾਰਡ ਦੇ ਵਿੱਚ ਹੋਣ ਵਾਲੇ ਆ, ਜਿਹੜੇ ਲੋਕਾਂ ਨੇ ਜਿਹੜਾ ਲੋਕਾਂ ਨੇ ਅਹ, ਤੁਸੀਂ ਕਰਵਾਉਣੇ ਆ ਅੱਗੇ?
ਮੈਂ ਵਾਰਡ ਦੇ ਵਿੱਚ ਵ- ਵੱਧ ਤੋਂ ਵੱਧ ਕੰਮ ਕਰਾਵਾਂਗਾ ਤੇ ਜੇ ਜਿਹੜੀਆਂ ਸਟਰੀਟ ਲਾਈਟਾਂ ਦੇ ਆ ਮਸਲੇ ਤੇ ਗਲੀਆਂ ਨਾਲੀਆਂ ਜਿਹੜੀਆਂ ਰਹਿੰਦੀਆਂ ਆ, ਸੀਵਰੇਜ ਦੇ ਕੰਮ ਰਹਿੰਦੇ ਆ, ਉਹ ਪਹਿਲ ਦੇ ਆਧਾਰ ਤੇ ਕਰਾਂਗਾ।
ਹੂੰ। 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 ਹੂੰ।
ਕੋਸ਼ਿਸ਼ ਕਰਾਂਗਾ ਵੀ ਕੋਈ ਕਿਤੇ ਪਾਰਕ ਦਾ ਵੀ ਕੰਮ ਕੀਤਾ ਜਾਵੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਪਾਰਕ ਨਾ ਹੋਣ ਕਰਕੇ ਲੋਕਾਂ ਨੂੰ ਬਹੁਤ ਤੰਗੀ ਆ।
ਹਾਂ।
ਇਹਦਾ ਵੀ ਕੰਮ ਕਰਾਵਾਂਗੇ ਤੇ ਬਾਬਾ ਸਾਹਿਬ ਡਾਕਟਰ Ambedkar ਦੀ ਕਮਿਊਨਿਟੀ ਹਾਲ ਵੀ ਅਸੀਂ ਚਾਹੁੰਦੇ ਆ ਉਹ ਵੀ ਬਣੇ।
ਨੇਤਾ ਜੀ, ਜਿੱਦਾਂ ਕਿ ਕਾਂਗਰਸ ਦਾ ਤਾਂ BSP ਦਾ ਸਮਝੌਤਾ ਸੀ ਫਗਵਾੜੇ ਵਿੱਚ, ਤੇ ਕਾਂਗਰਸ ਦੇ ਬਾਈ ਜਿੱਤ ਗਿਆ ਤੇ BSP ਦੇ ਤਿੰਨ ਜਿੱਤ ਗਏ, ਹਨਾ, ਤੇ ਜਿੱਦਾਂ ਮੇਅਰ ਦੇ ਦਾਅਵੇਦਾਰ ਕਾਂਗਰਸ ਹੋ ਗਏ, ਡਿਪਟੀ ਮੇਅਰ ਜਿਹੜਾ ਆ BSP ਵੱਲੋਂ ਬਣਾਇਆ ਜਾਊਗਾ ਨਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ। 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 ਮੈਂ ਤਾਂ ਇਹ ਚਾਹੁੰਦਾ ਵੀ ਪਾਰਟੀ ਹਾਈ ਕਮਾਂਡ ਜਿਹਦਾ ਵੀ ਅਹ, ਜਿਹਨੂੰ ਵੀ ਨਿਵਾਜੇਗੀ, ਉਹ ਅਸੀਂ ਉਹਦਾ ਸਮਰਥਨ ਕਰਾਂਗੇ।
ਹੂੰ।
ਠੀਕ ਹੈ।
ਮਤਲਬ ਪਾ- ਪਾਰਟੀ ਦੇ ਨਾਲ।
ਪਾਰਟੀ ਦੇ ਨਾਲ ਆ।
ਹੂੰ ਹੂੰ।
ਹਾਂ, ਪਾਰਟੀ ਜੇ ਮੈਨੂੰ ਕੋਈ ਵੀ ਜ਼ਿੰਮੇਵਾਰੀ ਦਿੰਦੀ ਆ, ਉਹ ਤਨਦੇਹੀ ਨਾਲ ਮੈਂ ਨਿਭਾਵਾਂਗਾ।
ਹਾਂ। ਇਹ ਸੀ ਸਾਡੇ ਨਾਲ ਚਰੰਜੀ ਲਾਲ ਕਾਲਾ ਜੀ, ਜਿਹੜੇ ਫਗਵਾੜੇ ਤੋਂ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਹਨ ਔਰ ਬੜੀ ਵੱਡੀ ਲੀਡ ਦੇ ਨਾਲ ਜਿੱਤੇ ਹਨ। ਸਾਰੇ ਸਾਥੀਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।